ਇਹ ਕਿਹੜੇ ਘੋੜੇ ਦੀ ਬੱਚੀ ਹੈ? ਦੱਸੋ ਸਾਨੂੰ ਜਾਣਕਾਰੀ ਇਹਦੇ ਬਾਰੇ ਥੋੜੀ।
ਇਹ ਜਵਾਲਾਮੁਖੀ ਦੀ ਹੈ ਜੀ।
ਜਵਾਲਾਮੁਖੀ ਇਸ ਟਾਈਮ ਹੈਗਾ ਜੀ ਬਰਾੜ ਸਾਹਿਬ ਕੋਲੇ, ਪਿੰਡ ਢਿੰਮਾ ਵਾਲੇ। ਤੇ ਬਾਈ ਜੀ, ਇਸ ਤੋਂ ਇਲਾਵਾ ਹੋਰ ਤੁਹਾਡੇ ਕੋਲੇ ਕਿੰਨੇ ਘੋੜੇ ਘੋੜੀਆਂ ਘਰੇ ਜੀ?
ਆਪਣੇ ਕੋਲੇ 6 ਨਗ ਹੈ ਜੀ।
ਤੇ ਸ਼ੋਅ 'ਚ ਹਰੇਕ ਵਾਰੀ ਆਉਂਦੇ ਹੋ ਕਿ ਪਹਿਲੀ ਵਾਰੀ ਆਏ ਹੋ ਜੀ? ਪਹਿਲੀ ਵਾਰੀ ਆਏ ਆ ਬਾਈ ਜੀ, ਬਹੁਤ ਬਹੁਤ ਮੁਬਾਰਕ ਤੁਹਾਨੂੰ। ਸਿੱਧੂ ਸਾਹਿਬ, ਬਾਈ ਵਿੱਕੀ ਜੀ, ਆ ਜਾਓ ਜੀ ਇੱਕ ਵਾਰੀ ਇੱਥੇ ਨੇੜੇ। ਆ ਸਾਡੀ ਵਿਕਟਰੀ ਵਾਲ ਬਣੀ ਹੈ ਜੀ, ਇਹਦੇ ਕੋਲੇ ਲੈ ਕੇ ਆਓ ਵਛੇਰੀ ਨੂੰ। ਸਿੱਧੂ ਸਾਹਿਬ ਆਓ ਜੀ ਜਰਾ, ਬਾਈ ਜੀ, ਬਾਈ ਵਿੱਕੀ ਜੀ। ਆਮ ਸ਼ੋਆਂ ਦੇ ਵਿੱਚ ਜੀ ਪੰਜ ਕੁ ਇਨਾਮ ਦਿੱਤੇ ਜਾਂਦੇ ਆ। ਸਾਡੀ ਕੋਸ਼ਿਸ਼ ਹੈ ਵੀ ਅਸੀਂ 10 ਬੰਦਿਆਂ ਨੂੰ ਇਨਾਮ ਦੇਣੇ ਆ ਜੀ, 10 ਘੋੜਿਆਂ ਨੂੰ, ਤਾਂ ਕਿ ਜਿਹੜੀ ਖੁਸ਼ੀ ਹੈ ਉਹ ਮਹਿਸੂਸ ਹੋਵੇ, ਵੱਧ ਤੋਂ ਵੱਧ ਬੰਦੇ ਘੋੜਿਆਂ ਨਾਲ ਜੁੜਨ। ਨੌਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਮਿਹਰ, ਓਨਰ ਨੇਮ ਹੈ ਗੁਰਮਨ ਮਾਨ। 9 ਨੰਬਰ ਦੀ ਟਰੋਫੀ ਲੈ ਕੇ ਆਈ ਜਾਵੇ ਜੀ। ਗੁਰਮਨ ਮਾਨ ਜੀ ਆਪਣੀ ਵਛੇਰੀ ਨੂੰ ਲੈ ਕੇ ਆਉਣ। ਇਹ ਗੰਗਾ ਨਗਰ ਤੋਂ ਆਏ ਆ ਜੀ। ਅੱਠਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਜਿਪਸੀ, ਓਨਰ ਨੇਮ ਹੈ ਜੀ ਸਿਮਰਨ ਸਿੰਘ।
ਇਹ ਬਾਈ ਜੀ ਬਹੁਤ ਦੂਰੋਂ ਆਏ ਹੈ, ਤਰਨ ਤਾਰਨ ਤੋਂ। ਪਿੰਡ ਕਿਹੜਾ ਜੀ? ਤਰਨ ਤਾਰਨ ਹੀ ਹੈ ਪ੍ਰੋਪਰ? ਠੀਕ ਹੈ। ਕਿਹੜੇ ਘੋੜੇ ਦੀ ਬੱਚੀ ਹੈ ਇਹ? ਨੂਰੇ ਘੋੜੇ ਦੀ ਬੱਚੀ ਹੈ ਜੀ, ਬਾਕਰਪੁਰ ਤੋਂ ਬਾਈ ਜਤਿੰਦਰ ਜੀ। ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਸੱਤਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ। ਵਛੇਰੀ ਦਾ ਨਾਂ ਹੈ ਕੂੰਜ ਤੇ ਓਨਰ ਦਾ ਨਾਂ ਹੈ ਸਰਦਾਰ ਜਗਦੀਪ ਸਿੰਘ ਜੀ। ਵਛੇਰੀ ਕੂੰਜ, ਸਰਦਾਰ ਜਗਦੀਪ ਸਿੰਘ ਜੀ। ਵੱਡਾ ਦਿਲ ਚਾਹੀਦਾ ਬਾਈ ਜੀ, ਜੇ ਕਦੇ ਪਹਿਲਾ ਇਨਾਮ ਫੜਨ ਦੀ ਹਿੰਮਤ ਚਾਹੀਦੀ ਹੈ ਤਾਂ 10ਵਾਂ ਫੜਨ ਦੀ ਹਿੰਮਤ ਵੀ ਚਾਹੀਦੀ ਹੈ। ਛੇਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਬੇਨਜ਼ੀਰ, ਓਨਰ ਨੇ ਜੀ ਸਰਦਾਰ ਰੂਪ ਸਿੰਘ ਜੀ, ਪਿੰਡ ਰਸੀਦਾ। ਜਿਗਰਾ ਚਾਹੀਦਾ ਜੀ, ਪੋਜੀਸ਼ਨ ਕੋਈ ਵੀ ਆ ਸਕਦੀ ਹੈ, ਉਹ ਤੁਹਾਡੇ ਹੱਥ 'ਚ ਨਹੀਂ ਹੈ, ਉਹ ਜੱਜਾਂ ਦੇ ਹੱਥ 'ਚ ਹੈ। ਹਿੰਮਤ, ਕੈਸ਼ ਪ੍ਰਾਈਜ਼। ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਜੀਨਤ, ਕੈਟਾਗਰੀ ਨੁਕਰੀ ਵਛੇਰੀ ਦੁੱਧ ਦੰਦ, ਹਰਮਨ ਸਿੱਧੂ, ਪੰਜਵੀਂ ਪੋਜੀਸ਼ਨ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ? ਪਿੰਡ ਤੰਬੂ ਵਾਲਾ ਜੀ, ਓਨਰ ਨੇਮ ਹਰਮਨ ਸਿੱਧੂ। ਸਮੁੰਦਰ ਘੋੜੇ ਦੀ ਇਹ ਪੋਤੀ ਹੈ ਜੀ ਪ੍ਰਤਾਪ, ਪ੍ਰਤਾਪ ਘੋੜੇ ਦੀ ਬੱਚੀ ਹੈ ਜੀ, ਸਮੁੰਦਰ ਦੀ ਪੋਤੀ ਹੋ ਗਈ।
ਚੌਥੀ ਪੋਜੀਸ਼ਨ ਹਾਸਲ ਕੀਤੀ ਹੈ ਜੀ, ਵਛੇਰੀ ਦਾ ਨਾਮ ਹੈ ਮੈਂਡੀ, ਓਨਰ ਨੇ ਜੀ ਸਰਦਾਰ ਹਰਪ੍ਰੀਤ ਸਿੰਘ ਜੀ। ਚੌਥੀ ਪੋਜੀਸ਼ਨ ਵਛੇਰੀ ਮੈਂਡੀ, ਓਨਰ ਸਰਦਾਰ ਹਰਪ੍ਰੀਤ ਸਿੰਘ। ਇਹ ਦੁਰਯੋਧਨ ਘੋੜੇ ਦੀ ਬੱਚੀ ਹੈ ਜੀ, ਪਿੰਡ ਕੋਰੇ ਵਾਲਾ। ਹਿੰਮਤ ਜੀ, ਚੌਥੇ ਦਾ ਕੈਸ਼ ਪ੍ਰਾਈਜ਼। ਇਹ ਦੁਰਯੋਧਨ ਘੋੜੇ ਦੀ ਬੱਚੀ ਹੈ ਜੀ ਤੇ ਇਹਨਾਂ ਦਾ ਪਿੰਡ ਹੈ ਕੋਰੇ ਵਾਲਾ। ਦੁਰਯੋਧਨ ਘੋੜਾ ਬਾਈ ਗੋਰਾ ਜੀ ਦਾ ਹੈ, ਪਿੰਡ ਚੱਕ ਤੋਂ। ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਵਛੇਰੀ ਮਹਾਰਾਣੀ ਵਿਕਟੋਰੀਆ, ਓਨਰ ਨੇ ਜੀ ਸਰਦਾਰ ਸੁਖਰਾਜ ਸਿੰਘ ਜੀ ਗਰੇਵਾਲ। ਇਹਨਾਂ ਕੋਲੇ ਇੱਕ ਬਹੁਤ ਹੋਰ ਚੈਂਪੀਅਨ ਵਛੇਰੀ ਰਹੀ ਸੀ ਜੀ, ਕੈਟਰੀਨਾ। ਇੱਕ ਕੈਟਰੀਨਾ ਦੀ ਬੱਚੀ ਹੈ ਜੀ, ਉਹ ਵੀ ਬਹੁਤ ਸ਼ੋਆਂ ਦੀ ਚੈਂਪੀਅਨ ਰਹੀ ਹੈ ਤੇ ਸਮੁੰਦਰ ਘੋੜੇ ਦੀ ਧੀ ਹੈ ਜੀ। ਭਲਵਾਨ ਜੀ ਅੱਜ ਹਲੇ ਮੇਲੇ 'ਚ ਆਏ ਨਹੀਂ, ਨਹੀਂ ਤਾਂ ਇਹ ਇਨਾਮ ਅਸੀਂ ਭਲਵਾਨ ਜੀ ਤੋਂ ਹੀ ਦਿਵਾਉਣਾ ਸੀ। ਸਮੁੰਦਰ ਘੋੜੇ ਨੇ ਨੁਕਰੇ ਘੋੜਿਆਂ 'ਚ ਬਹੁਤ ਨਾਮ ਕਮਾਇਆ ਜੀ। ਵਿੱਕੀ ਬਾਈ ਜੀ ਆਇਓ ਨੇੜੇ। ਦੂਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਰੂਪਮਣੀ। ਰੂਪਮਣੀ, ਓਨਰ ਨੇ ਜੀ ਸਰਦਾਰ ਸੁਰਿੰਦਰ ਸਿੰਘ ਵਿਰਕ ਸਾਹਿਬ। ਆਓ ਜੀ ਵਿਰਕ ਸਾਹਿਬ।
ਇਹ ਫਤਿਹ ਨੂਰ ਘੋੜੇ ਦੀ ਬੱਚੀ ਹੈ ਜੀ ਤੇ ਨੂਰੇ ਦੀ ਪੋਤੀ ਹੈ ਜੀ। ਪਿੰਡ ਇਹਨਾਂ ਦਾ ਜੀ ਰਸੂਲਪੁਰ, ਜ਼ਿਲ੍ਹਾ ਤਰਨਤਾਰਨ ਸਾਹਿਬ। ਲਓ ਜੀ, ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ, ਵਛੇਰੀ ਦਾ ਨਾਮ ਹੈ ਚੇਤਨਾ ਤੇ ਮਾਲਕ ਦਾ ਨਾਮ ਹੈ ਜੀ ਅਮਿਤ। ਬਹੁਤ ਬਹੁਤ ਮੁਬਾਰਕ ਜੀ ਇਹਨਾਂ ਨੂੰ। गाँव बताओ भाई साहब, आपका कौन सा है?
ਰਾਜਗੜ੍ਹ ਹੈ ਜੀ, ਰਾਜਸਥਾਨ।
ਕਿਹੜਾ ਜ਼ਿਲ੍ਹਾ ਕਿਹੜਾ ਜੀ? ਇਹ ਕਿਹੜੇ ਘੋੜੇ ਦੀ ਬੱਚੀ ਹੈ ਜੀ? ਓਕੇ, ਚੇਤਕ ਘੋੜੇ ਦੀ ਬੱਚੀ ਹੈ ਜੀ, ਕਾਲੀ ਮਹਾਜਨ ਜੀ ਦਾ। ਇਹਨਾਂ ਨੇ ਪਹਿਲੀ ਘੋੜੀ ਲਈ ਹੈ ਜੀ ਤੇ ਪਹਿਲਾ ਹੀ ਇਹਨਾਂ ਦਾ ਨਾਮ ਆਇਆ ਹੈ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ। ਆਉਣ ਵਾਲਾ ਸਮਾਂ ਇਹਨਾਂ ਨੂੰ ਐਂ ਜਿੱਤ ਪ੍ਰਾਪਤ ਕਰਾਉਂਦਾ ਰਹੇ ਜੀ। ਪਹਿਲੀ ਰਿੰਗ ਸਾਡੀ ਸਮਾਪਤ ਹੋ ਗਈ ਜੀ। ਦੂਸਰੀ ਰਿੰਗ ਹੈ ਨੁਕਰਾ ਵਛੇਰਾ। ਨੁਕਰੇ ਵਛੇਰਿਆਂ ਵਾਲੇ ਵੀਰ ਆਪਣੇ ਘੋੜਿਆਂ ਦਾ ਵੈਟਰਨਰੀ ਚੈੱਕ ਕਰਵਾ ਲੈਣ ਜੀ, ਤਾਂ ਕਿ ਰਿੰਗ ਸਮੇਂ ਸਿਰ ਸਟਾਰਟ ਹੋ ਸਕੇ। ਲਓ ਜੀ ਬਾਈ ਜੀ, ਇੱਕ ਗੇੜਾ ਲਾ ਦਿਓ ਜ਼ਰੂਰ। ਘੋੜਿਆਂ ਦੇ ਸ਼ੋਅ 'ਚ ਪਾਰਟਿਸਪੇਟ ਕਰਨ ਲਈ ਬਹੁਤ ਵੱਡਾ ਜਿਗਰਾ ਚਾਹੀਦਾ ਹੈ। ਪਹਿਲਾ ਇਨਾਮ ਲੈਣ ਨੂੰ ਹਰੇਕ ਦਾ ਜੀ ਕਰਦਾ ਹੈ, ਪਰ ਜ਼ਰੂਰੀ ਨਹੀਂ ਵੀ ਤੁਹਾਨੂੰ ਪਹਿਲਾ ਇਨਾਮ ਮਿਲੇ। ਤੇ ਤਕੜੇ ਹੋ ਕੇ ਅੱਗੇ ਨੂੰ ਤਿਆਰੀ ਕਰਕੇ ਆਉਣਾ ਚਾਹੀਦਾ ਹੈ। ਇਹ ਨਹੀਂ ਵੀ ਆਪਾਂ ਰੋਸਾ ਦਿਖਾ ਕੇ ਆਰਗੇਨਾਈਜ਼ਰਾਂ ਦਾ ਵੀ ਦਿਲ ਤੋੜ ਕੇ ਤੇ ਉਹਨਾਂ ਦੀ ਬੇਇੱਜ਼ਤੀ ਕਰਕੇ ਜਾਈਏ।